2018 ਦੇ ਵਿੱਚ ਪਿਛਲੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਰੂਲ ਬਦਲ ਦਿੱਤੇ। ਪਹਿਲਾਂ ਕੀ ਹੁੰਦਾ ਸੀ ਕਿ ਜੀ 50%, 2000 ਪੋਸਟਾਂ ਨੇ, 50% ਪੋਸਟਾਂ ਪ੍ਰਮੋਸ਼ਨ ਤੋਂ ਆਉਂਦੀਆਂ ਸੀ, ਨਹੀਂ, 75% ਪ੍ਰਮੋਸ਼ਨ ਤੋਂ ਆਉਂਦੀਆਂ ਸੀ, 25% ਫਰੈਸ਼ ਹੁੰਦੀਆਂ ਸੀ। 2018 ਦੇ ਵਿੱਚ ਰੂਲ ਬਦਲ ਕੇ 50-50 ਕਰ ਦਿੱਤਾ, ਭਾਵ ਪ੍ਰਮੋਸ਼ਨ ਕੋਟੇ ਨੂੰ ਘਟਾ ਕੇ 75 ਤੋਂ 50 ਕਰ ਦਿੱਤਾ ਤੇ 50% ਡਾਇਰੈਕਟ ਕਰ ਦਿੱਤਾ। ਉਸ ਤੋਂ ਬਾਅਦ 2020 ਚ ਇੱਕ ਪ੍ਰਿੰਸੀਪਲਸ ਤੇ ਹੈਡਮਾਸਟਰਸ ਦੀ ਭਰਤੀ ਆਈ, ਉਸ ਦੇ ਉੱਤੇ ਹਾਈ ਕੋਰਟ ਨੇ ਸਟੇ ਲਾਈ ਰੱਖਿਆ। ਠੀਕ ਹੈ ਜੀ। ਤੇ ਜਿੰਨੇ ਹੁਣ ਮੇਰੇ ਕੋਲ ਕੀ ਰਹਿ ਗਿਆ? ਨਵੀਂ ਤੇ ਨਵੀਂ ਭਰਤੀ ਤੇ ਵੀ ਸਟੇ ਲਾਤਾ, ਉਹ ਆਨਗੋਇੰਗ ਭਰਤੀ ਤੇ ਵੀ ਤੇ ਨਵੀਂ ਭਰਤੀ ਤੇ ਵੀ ਸਟੇ ਲਾਤਾ। ਭਾਵ ਇਹ ਹੈ ਕਿ ਜਿਹੜੇ ਰਹਿੰਦੇ 50% ਹੈ, ਉਹ ਮੈਂ ਭਰਤੀ ਨਹੀਂ ਕਰ ਸਕਦਾ। ਤੇ ਹੁਣ ਮੇਰੇ ਕੋਲ ਕੀ ਰਹਿ ਗਿਆ? Promotion quota. Promotion quota ਕਿੰਨੇ ਪ੍ਰਤੀਸ਼ਤ ਸੀ? 50 ਕਰਤਾ। ਹੁਣ ਕਿੰਨੇ ਲੱਗੇ ਹੈ? 50। ਯਾਨੀ ਇਸ ਵਕਤ ਇੱਕ ਵੀ ਬੰਦਾ ਮੈਂ ਚਾਹੁੰਦੇ ਹੋਏ ਵੀ ਕੁਝ ਨਹੀਂ ਕਰ ਦੱਸ ਸਕਦਾ ਸੀ। ਫਿਰ ਕੀ ਕੀਤਾ ਅਸੀਂ? ਇੱਕ ਸਾਨੂੰ ਇਹ ਕੌੜਾ ਘੁੱਟ ਭਰ ਕੇ ਜਿਹੜਾ ਹਾਰਸ਼ ਸਟੈਪ ਲੈਂਦੇ ਹੋਏ ਕਿ ਅਸੀਂ ਇਦਾਂ ਨਹੀਂ ਰੱਖ ਸਕਦੇ ਸੀ, ਅਸੀਂ ਜਿਹੜੀ ਉਹ ਭਰਤੀ ਹੈ ਉਹਨੂੰ ਸਕ੍ਰੈਪ ਕੀਤਾ ਤਾਂ ਕਿ ਕੇਸ ਨੂੰ ਹਾਈ ਕੋਰਟ ਚੋਂ ਬਾਹਰ ਲੈ ਕੇ ਆਏ ਹਾਂ ਤੇ ਦੁਬਾਰਾ ਰੂਲ ਨੂੰ 50 ਤੋਂ 75% ਲੈ ਕੇ ਜਾ ਰਹੇ ਹਾਂ, ਜੋ ਉਹਨਾਂ ਦੀ ਗਲਤੀ ਹੈ, ਜਿਹਦੇ ਕਰਕੇ ਪਿਛਲੇ 5 ਸਾਲ ਦੇ ਵਿੱਚ ਹਜ਼ਾਰਾਂ ਲੱਖਾਂ ਬੱਚਿਆਂ ਦਾ ਨੁਕਸਾਨ ਹੋਇਆ, ਉਸ ਗਲਤੀ ਨੂੰ ਦੁਰਸਤ ਕਰ ਰਹੇ ਹਾਂ। ਹੁਣ ਇਮੀਡੀਏਟਲੀ ਨਵੀਂ ਭਰਤੀ ਵੀ ਨਾਲੇ ਫਰੈਸ਼ ਕੱਢਾਂਗੇ, ਉਹਦੇ ਨਾਲ ਹੋ ਸਕਦਾ ਉਹਨਾਂ ਕੈਂਡੀਡੇਟਸ ਨੂੰ ਮੌਕਾ ਮਿਲ ਜੇ ਕਿ ਇਦਾਂ ਦਾ ਸਾਰੀ ਉਮਰ ਕੋਟਾਂ ਹੀ ਨਿਕਲ ਜਾਣੀ ਸੀ। ਅਸੀਂ ਉਹ ਕੇਸ ਨੂੰ ਵੈਲ ਫਾਈਟ ਕਰਕੇ ਵੀ ਦੇਖ ਲਿਆ, ਕੁਝ ਨਹੀਂ ਹੋ ਰਿਹਾ ਸੀ। ਇੱਕ ਤਾਂ ਨਵੇਂ ਵੀ ਆ ਜਾਣਗੇ ਹੁਣ 25% ਤੇ ਇਮੀਡੀਏਟਲੀ ਅਗਲੇ ਲਗਭਗ 35-40 ਦਿਨਾਂ 'ਚ ਤੁਹਾਨੂੰ ਅਸੀਂ 450 ਟੀਚਰ ਪ੍ਰਿੰਸੀਪਲਸ ਜਿਹੜੇ ਅਸੀਂ ਦੇ ਦਾਂਗੇ। ਪੰਜਾਬ ਦੇ ਵਿੱਚ ਕੋਈ ਵੀ ਅਗਲੇ ਇੱਕ ਮਹੀਨੇ 'ਚ ਐਦਾਂ ਦਾ ਸਕੂਲ ਨਹੀਂ ਹੋਊਗਾ ਜਿੱਥੇ 200 ਤੋਂ ਵੱਧ ਅਧਿਆਪਕ ਬੱਚੇ ਹੋਣ ਤੇ ਪ੍ਰਿੰਸੀਪਲ ਨਾ ਹੋਵੇ। ਅਸੀਂ ਦਿਨ ਰਾਤ ਇਹਦੇ ਉੱਤੇ ਲੱਗੇ ਹੋਏ ਹਾਂ, ਹੱਲ ਲੱਭੇ ਹੋਏ। ਪਰ ਮੈਂ ਤੁਹਾਨੂੰ ਇਹ ਆਈ ਕਿਉਂ, ਨੌਬਤ ਕਿਉਂ ਆਈ, ਉਹਦੇ ਤੁਹਾਨੂੰ ਜਿਹੜਾ ਹੈ ਉਹਦੀ ਜਿਹੜੀ ਹੈ ਪਿੱਠਭੂਮੀ।
ਬੈਂਸ ਸਾਹਿਬ, ਇਸ ਤੋਂ ਇਲਾਵਾ 41 44% ਜਿਹੜੇ ਟੀਚਰਸ ਨੇ, ਉਹਨਾਂ ਦਾ ਵੀ ਪਦ ਖਾਲੀ ਹੈ, ਕਿਉਂਕਿ ਜੂਨੀਅਰ ਜਿਹੜੇ ਟੀਚਰਸ ਨੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਗਲਤ ਅੰਕੜਾ ਜੀ। ਇਸ ਵਕਤ ਸਾਡੇ ਮੋਰ ਦੈਨ 80% ਜਿਹੜੇ ਪੋਸਟ ਭਰੇ ਹੋਏ ਆ। ਪਿਛਲੇ ਸਮੇਂ ਦੇ ਵਿੱਚ ਰਿਕਾਰਡ ਭਰਤੀਆਂ, ਕਦੀ ਵੀ ਇੰਨੀ ਭਰਤੀਆਂ ਨਹੀਂ ਹੋਈਆਂ। ਤੇ ਪਲੱਸ ਹੁਣ ਜਿਹੜੇ ਅਸੀਂ ਵੱਡੇ ਲੈਵਲ ਦੇ ਉੱਤੇ ਲੈਕਚਰਾਰਸ ਦੀ ਸ਼ਾਰਟੇਜ ਹੈ। ਅੱਜ ਜਿਹੜੀ ਅਸਲੀ ਪ੍ਰੋਬਲਮ ਹੈ ਉਹ ਲੈਕਚਰਾਰਸ ਦੀ ਆ ਰਹੀ ਹੈ। ਜਿਹੜੇ ਤਾਂ ਜਿਵੇਂ ਆਪਾਂ ਕੋਈ ਵੀ ਸ਼ਹਿਰ ਚੱਕ ਕੇ ਦੇਖ ਲਓਗੇ, ਮੋਹਾਲੀ, ਅੰਮ੍ਰਿਤਸਰ, ਲੁਧਿਆਣਾ, ਪਟਿਆਲਾ, ਜਲੰਧਰ, ਉੱਥੇ ਸ਼ਹਿਰ ਦਾ ਸਕੂਲ ਹੈ, ਤੁਹਾਨੂੰ ਇੱਕ ਵੀ ਲੈਕਚਰਾਰ ਖਾਲੀ ਨਹੀਂ ਮਿਲੂਗਾ। ਉਸੇ ਜ਼ਿਲ੍ਹੇ ਦਾ ਕੋਈ ਪੇਂਡੂ ਸਕੂਲ ਲੈ ਲਓਗੇ ਜਿਹੜਾ ਸ਼ਹਿਰ ਤੋਂ ਦੂਰ ਹੈ, ਉੱਥੇ ਇੱਕ ਵੀ ਲੈਕਚਰਰ ਨਹੀਂ ਮਿਲੂਗਾ। ਇਹ ਚੁਣੌਤੀ ਹੈ। ਤਾਂ ਅਸੀਂ ਇੱਕ ਵੱਡੀ ਭਰਤੀ ਲੈਕਚਰਾਰਸ ਦੀ, ਫਿਰ ਮਾਸਟਰ ਕਾਡਰ ਦੀ ਤੇ ਫਿਰ ETT ਦੀ ਵੀ, ਕਿਉਂਕਿ ਪੰਜਾਬ 'ਚ ਬਹੁਤ 13,000 ਪ੍ਰਾਇਮਰੀ ਸਕੂਲ ਹੈ, ਤਾਂ ਉਹ ਵੀ ਲਗਾਤਾਰ। ਪਰ ਹੁਣ ਜਿਹੜੀ ਟੌਪ ਪ੍ਰਾਇਓਰਟੀ ਹੈ, ਬਹੁਤ ਜਲਦੀ PTI ਦੀ 2000 ਜਿਹੜੇ ਪ੍ਰਾਇਮਰੀ ਫਿਜ਼ੀਕਲ ਟੀਚਰ ਪਹਿਲੀ ਵਾਰੀ ਪ੍ਰਾਇਮਰੀ ਸਕੂਲਾਂ 'ਚ ਉਹ ਆ ਰਹੇ ਆ, ਸਪੈਸ਼ਲ ਐਡੂਕੇਟਰ ਟੀਚਰਸ ਦੀ ਭਰਤੀ ਆ ਰਹੀ ਹੈ, ਲੈਕਚਰਰਸ ਦੀ ਆ ਰਹੀ ਹੈ, ਪ੍ਰਿੰਸੀਪਲ ਹੈਡਮਾਸਟਰ ਦੁਬਾਰਾ ਕੱਢਾਂਗੇ, ਤਾਂ ETT ਦੀ ਆ ਰਹੀ ਹੈ, ਸਾਰੀ ਭਰਤੀਆਂ।